ਮੈਂ ਮਹੰਤ ਬਲਦੇਵ ਰਾਜ ਬੈਰਾਗੀ, ਪਿੰਡ ਗਵਾਨਪੁਰੇ ਤੋਂ, ਰੇਲਵੇ ਲਾਈਨ ਤੇ ਸਥਿਤ ਡੇਰਾ ਬਾਬਾ ਦੰਦੂ ਰਾਮ ਜੀ ਦਾ ਸੇਵਾਦਾਰ, ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬਾਬਾ ਦੰਦੂ ਰਾਮ ਜੀ ਦੇ ਦਰਬਾਰ ਤੇ ਸਾਲਾਨਾ ਮੇਲਾ ਦੋ ਭਾਦਰੋਂ ਸਤਾਰਾਂ ਅਗਸਤ ਦਿਨ ਐਤਵਾਰ ਨੂੰ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਜਿੱਥੋਂ ਤੱਕ ਵੀ ਸਾਡੀ ਇਹ ਵੀਡੀਓ ਆਡੀਓ ਪਹੁੰਚਦੀ ਆ ਤੇ ਸੰਗਤਾਂ ਮੇਲੇ 'ਚ ਪਹੁੰਚ ਕੇ ਹਾਜ਼ਰੀ ਲਵਾਉਣ। ਮੇਲੇ ਦੀਆਂ ਸੰਗਤਾਂ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਕੋਈ ਵੀ ਸੰਗਤ ਨਸ਼ਾ ਕਰਕੇ ਮੇਲੇ ਦੇ ਵਿੱਚ ਆਉਣ ਦੀ ਖੇਚਲ ਨਾ ਕਰੇ। ਸੋ ਨੇਕੀਆਂ ਕਰੋ ਤੇ ਗੁਰੂ ਘਰ ਦਰਬਾਰ ਦੇ ਉੱਤੇ ਮੱਥਾ ਟੇਕੋ, ਸੇਵਾ ਕਰੋ।
ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ, ਲਿਖ ਨਾ ਸਕਦੇ ਸ਼ਹਿਰ ਗਿਆਨੀ।
ਇਹ ਸੰਸਾਰ ਦੁੱਖਾਂ ਦੀ ਖਾਨ, ਮਾਇਆ ਕਰਦੀ ਨਸ਼ਟ ਗਿਆਨ। ਨੀਵੇਂ ਮਾਣਕੀਏ ਬੁੱਧਵਾਨ ਜੀ ਸਿਰੋਂ ਉਤਾਰੋ ਬੋਝਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ।
ਸਭ ਗੁਣ ਦਾਤਾ ਦੀਨ ਦਿਆਲਾ, ਮੇਟ ਅੰਧੇ।